ਓਏ, ਕਹਿਰ ਮਚਾਇਆ ਪਿਆ ਨਹਿਰ ਨੇ, ਦੇਖ। ਓਏ, ਉਹ ਦੇਖੋ ਦਰਵਾਜ਼ਾ ਕਿੱਦਾਂ ਵੱਜਦਾ ਉਹਦੇ। ਬਹੁਤ ਹਨੇਰੀ ਆ ਬਈ, ਬਹੁਤ ਹਨੇਰ ਆ ਰਿਹਾ ਅੱਜ। ਓਏ ਦੇਖੋ ਇਹ ਦੇਖੋ। ਆਂਦਾ ਹੀ ਰਹਿੰਦਾ, ਇਹ ਆਣਾ ਹੀ ਸੀਗਾ ਗਰਮੀ ਕਰਕੇ। ਪਹਿਲਾਂ ਸ਼ਾਮੀ ਅੰਮ੍ਰਿਤਸਰ ਵੱਲ ਸੀਗਾ, ਹੁਣ ਇੱਧਰ ਆ ਗਿਆ ਲੁਧਿਆਣੇ 'ਚ। ਸਾਰੇ ਛੱਡ ਛੁੱਡੋ ਮਾਰੋ ਡੈਟ ਵੀ ਦਾ ਉਹਦੇ ਕਿੱਥੇ ਉੱਡ ਕੇ ਚਲੇ ਗਿਆ। ਜਾਂ ਭੱਜ ਕੇ ਚੱਕ ਨੂੰ ਲਾ ਢੱਕਣ ਡੈਟਮੀ ਦੇ ਉੱਪਰ। ਸਾਈਡ ਕਰਕੇ ਲਾ ਦੇ ਇਹਨੂੰ। ਮੈਂ ਕਹਿੰਦਾ ਅੱਧਾ ਕਚਰਾ ਇਹ ਚੋਂ ਨਿਕਲ ਕੇ ਉੱਡਿਆ ਵਾ। ਨਹੀਂ ਕਿਉਂ? ਆਹ ਦੇਖ। ਉਹ ਤੂਫਾਨ ਤੇ ਹਨੇਰਾ ਅੱਜ ਜਸ਼ਨ ਨਾਲ ਕਣੀਆਂ ਪਏ ਨਾ, ਫੇਰ ਨਹੀਂ ਕੋਈ ਚੱਕਰ ਹੈਗਾ। ਹੂੰ।
ਮੀਂਹ ਪੈਣ ਲੱਗ ਗਿਆ, ਮੈਂ ਕੁੰਡਾ ਖੋਲੋ।
ਠੀਕ ਆ ਗਿਆ।
ਮੈਂ ਕੁਛ ਨਹੀਂ, ਮੈਨੂੰ ਕੁੰਡਾ ਲਾਤਾ ਬਾਹਰ।
ਜਿਹਨੂੰ ਮਰ ਗਿਆ।
ਮੈਨੂੰ। ਹਾਂ ਹਾਂ, ਮਾਤਾ ਨੇ ਖੋਲਦਾ। ਬਾਹਰ ਮੀਂਹ ਪੈਣਾ ਸ਼ੁਰੂ ਹੋ ਗਿਆ, ਮੈਨੂੰ ਕੁੰਡਾ ਲੱਗਿਆ। ਮੈਂ ਚੱਲ ਸਨੈਪ ਪਾ ਕੇ ਭੇਜਦਾ ਇਹਦਾ, ਕੀ ਪਤਾ ਦੇਖ ਕੇ ਯਾਦ ਆ ਜਾਏ ਮੈਂ ਬਾਹਰ ਆ। ਤੂਫਾਨ ਸ਼ਾਮ ਹੋ ਗਿਆ ਮਾਤਾ ਮਾਤਾ ਬੁਲਾਉਂਦਾ।
ਡਾਕਟਰ ਲਿਆ ਲੇਗਾ।
ਹਾਂਜੀ। ਹੈ ਮੀਂਹ ਹਲਕਾ ਹਲਕਾ ਕਣੀਆਂ ਨੂੰ ਆ ਰਿਹਾ, ਕਣੀਆਂ ਨੂੰ ਆ ਰਿਹਾ ਹਲਕਾ ਹਲਕਾ। ਬਾਅਦ ਹੈ ਮੀਂਹ ਇੰਕਰੀਜ਼ ਹੋ ਰਿਹਾ, ਮੀਂਹ ਇੰਕਰੀਜ਼। ਮਾਤਾ ਜਲਦੀ ਰੋਟੀ।